ਸੋ ਕਾਹ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਈ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੀ ਸੱਚੀ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਏਸਾ ਹੋ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇਸਾਹੋ ਸਿਰ ਸਾਹ ਦਾ ਏਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ සුහි මහල්ලා පංජවා බෑකොන්ට නගර ජහාසන්තවසා ਬਚਾਰਣ ਕਮਲ ਰਿਧਮਾਹੇ ਨਿਵਾਸਾ ਬੈਕੁੰਠ ਨਗਰ ਜਹਾਂ ਸੰਤ ਵਾਸਾ ਪ੍ਰਭ ਚਰਣ ਕਮਲ ਰਿਧਮਾਹੇ ਨਿਵਾਸਾ ਸੋਣੇ ਮਾਨ ਤਾਨ ਤੂਜ ਸੁਖ ਦਿਖਲਾਵਾ ਅਨੇਕ ਬਿੰਜਨ ਤੂਜ ਭੋਗ ਪੁੰਚਾਵਾ ਰਹਾਓ ਅੰਮ੍ਰਿਤ ਨਾਮ ਪੁੰਚ ਮਨ ਮਾਹੀ अचरज सादता ताके बरने न जाही लोभ मुआ तृष्णा बोझ थाकी पार ब्रह्म की शरण जान ताकी ਜਨਮ ਜਨਮ ਕੇ ਭੈ ਮੋਹ ਨਿਵਾਰੀ ਨਾਨਕ ਦਾਸ ਪ੍ਰਭ ਕਿਰਪਾ ਧਾਰੇ ਜਨਮ ਜਨਮ ਕੇ ਭੈ ਮੋਹ ਨਿਵਾਰੀ नानक दास प्रभु कृपा तारे वाहे गुरु जी का खालसा वाहे गुरु जी की फतेह सोही महल्ला पंचवा बैकुंठ नगर ਜਹਾ ਸੰਤ ਵਾਸਾ ਪ੍ਰਾਪ ਚਰਨ ਕਮਲ ਰਿਧਮਾ へ ਨਿਵਾਸਾ